ਬਣਾ ਦੋ।
Hello guys, good evening, ਸਤਿ ਸ਼੍ਰੀ ਅਕਾਲ।
ਲੈ, good evening.
ਅੱਜ ਅਸੀਂ ਮਾਈਕਲ ਦੀ ਆਪਣਾ ਸਮੈਸਟਰ ਚੇਂਜ ਹੋਇਆ ਹੈਗਾ, ਉਹਦੇ ਵਾਸਤੇ ਆਪਾਂ ਨੋਟਸ ਬੁੱਕ ਲੈਣ ਆਏ ਹੈਗੇ ਆ।
ਕਿਤਾਬਾਂ ਲੈਣ ਚੱਲੇ ਆ।
ਤੇ ਅਸੀਂ ਪਹਿਲਾਂ ਸ਼ਰਮਾ ਬ੍ਰਦਰ ਵਾਲਿਆਂ ਦੇ ਗਏ ਸੀਗੇ, ਜਿਹੜੇ ਠੰਡੀ ਸੜਕ ਦੇ ਉੱਪਰ ਆ ਸ਼ਾਪ, ਉੱਥੋਂ ਸਾਨੂੰ ਨਹੀਂ ਮਿਲੀਆਂ ਤੇ ਦੱਸਿਆ ਗਿਆ ਕਿ ਆਪਣੇ ਜੈਨ ਬੁੱਕ ਹੈਗੀਆਂ ਉਹ ਆਪਣੇ ਸਦਰ ਬਾਜ਼ਾਰ ਦੇ ਵਿੱਚ।
ਗਏ ਸੀ। ਹੈਲੋ ਐਵਰੀਵਨ।
ਉੱਥੇ ਹੁਣ ਚੱਲਦੇ ਹਾਂ ਆਪਾਂ ਲੈਣ ਬੁੱਕਸ। ਆ ਬੈਠਾ ਮਾਈਕਲ, ਇਹਨੇ ਮੇਰੀ ਜਾਨ ਖਾਧੀ ਪਈ ਆ
ਤੇ ਨੀਤੀ,
ਹੀ ਪਕੌੜੇ ਵੀ ਖਾਊਂ, ਪਕੌੜੇ ਵੀ ਖਾਊਂ।
ਵੀ ਮੈਨੂੰ ਬੁੱਕਸ ਕਿਹੜੇ ਪਕੌੜੇ ਖਾਣੇ ਆ?
ਮੇਰੀ ਵੀ ਲਾਓ,
ਚਿੱਕਾ।
ਮੈਨੂੰ ਵੀ ਲਾਓ, ਮੈਨੂੰ ਵੀ ਲਾਓ।
ਚਿਕਨ ਦੇ ਪਕੌੜੇ ਲੈਣੇ ਨੇ।
ਤੇ ਅਸੀਂ ਗਾਇਸ ਚੱਲੇ ਅੱਜ ਮਾਈਕਲ ਦੀ ਕਿਤਾਬਾਂ ਲੈਣ ਸਕੂਲ ਦੇ ਵਿੱਚ ਜੋ ਨਹੀਂ ਮਿਲੀਆਂ। ਸੋ ਲਾਈਕ ਤੇ ਸਬਸਕ੍ਰਾਈਬ ਕਰਿਆ ਕਰੋ ਬਲੌਗ ਨੂੰ, ਬਹੁਤ ਮਿਹਨਤ ਲੱਗਦੀ ਹੈ ਜੀ। Thank you.
ਚੱਲ ਚੱਲ ਚੱਲ।
ਹੈਲੋ ਚਾਚਾ ਜੀ।
ਬਾਜ਼ਾਰ ਦੇ ਵਿੱਚ ਰਸ਼ ਕਾਫੀ ਆ ਅੱਜ, ਹੋ ਸਕਦਾ ਵੀ ਸ਼ਾਮ ਦਾ ਵੇਲਾ ਡੇਲੀ ਇਸ ਤਰ੍ਹਾਂ ਹੀ ਹੁੰਦਾ। ਦੇਖ ਸਕਦੇ ਹੋ ਤੁਸੀਂ, ਅਸੀਂ ਵੀ ਬੁਲਟ ਦੇ ਉੱਪਰ ਆ, ਕਿਉਂਕਿ ਗੱਡੀ ਬਾਜ਼ਾਰ ਦੇ ਵਿੱਚ ਲਿਆਉਣਾ ਮੁਸ਼ਕਲ ਹੋ ਜਾਂਦਾ ਹੈਗਾ, ਕਿਉਂਕਿ ਕਾਫੀ ਰਸ਼ ਵੀ ਆ, ਦੂਸਰਾ ਅੰਦਰ ਦੀਆਂ ਰੋਡ ਵਗੈਰਾ ਦੇ ਉੱਪਰ ਮੁਸ਼ਕਲ ਹੋ ਜਾਂਦੀ ਹੈ।
ਗੱਡੀ 'ਚ ਹੁੰਦੇ ਤਾਂ ਬਹੁਤ ਬੁਰਾ ਹਾਲ ਹੁੰਦਾ, ਲੋਕਲ ਔਖੀ ਲੱਗਦੀ ਆ।
ਚਾਚਾ ਜੀ,
ਅਸੀਂ ਪਹੁੰਚ ਗਏ ਜੀ ਕਲੱਬ ਚੌਂਕ, ਦੇਖ ਸਕਦੇ ਹੋ ਕਲੱਬ ਚੌਂਕ।
ਚਾਚਾ, ਮੇਰੀ ਵੀ ਗੱਲ ਸੁਣ ਲਿਆ ਕਰੋ।
ਆਪਾਂ ਆ ਗਏ ਜੀ ਦਿੱਲੀ ਗੇਟ।
ਹੁਣ ਜੀ ਆਪਾਂ ਸਦਰ ਬਾਜ਼ਾਰ ਨੂੰ ਜਾਣਾ ਆ, ਪਤਾ ਲੱਗ ਗਿਆ
ਇੱਧਰ ਨੂੰ ਚੱਲ, ਦਿੱਲੀ ਗੇਟ ਨੂੰ, ਦਿੱਲੀ ਗੇਟ ਵਾਲੀ ਸਾਈਡ ਚੱਲਣਾ, ਇਨਸਾਈਡ ਦਿੱਲੀ ਗੇਟ।
ਸਦਰ ਬਾਜ਼ਾਰ। ਇਹ ਦਿੱਲੀ ਕਿਹੜੀ
ਇੱਥੋਂ ਤੁਸੀਂ ਵਾਚ ਵਗੈਰਾ ਖਰੀਦ ਸਕਦੇ ਹੋ ਆ ਕੇ।
ਮੰਮਾ,
ਪਤਾ ਆ?
ਚਾਚਾ ਜੀ, ਚਾਚਾ, ਮੈਂ ਪਾਪਾ ਦਾ ਸਕੂਲ।
ਇੱਥੇ ਸਾਰੀਆਂ ਰੈਡੀਮੇਡਸ ਦੀਆਂ ਦੁਕਾਨਾਂ ਨੇ ਆ, ਅਲੱਗ-ਅਲੱਗ ਬ੍ਰਾਂਡ ਦੀਆਂ ਇੱਥੋਂ ਮਿਲ ਸਕਦੇ ਮਿਲਦੇ ਨੇ ਕੱਪੜੇ। ਨਿਊ ਏਕਮ,
ਹਾਂ, ਇਹ ਜੈਨ ਵਾਲੇ ਕਿੱਥੇ ਗਏ ਨੇ ਆਪਣੇ?
ਹੌਲੀ ਹੌਲੀ ਰੱਖ, ਹੌਲੀ। ਆਹ ਦੇਖੋ ਜੀ, ਅਲੱਗ-ਅਲੱਗ ਤਰ੍ਹਾਂ ਦੀਆਂ ਦੁਕਾਨਾਂ ਸ਼ੂਜ਼ ਵਗੈਰਾ ਦੀਆਂ, ਕੱਪੜੇ ਵਗੈਰਾ ਦੀਆਂ।
ਇਹ ਜੈਨ ਵਾਲੇ ਖੱਬੇ ਪਾਸੇ ਜੈਨ ਜੈਨ ਜੈਨ।
ਸਿੱਧੇ ਚੱਲ ਸਿੱਧੇ। ਆਪਾਂ ਆ ਗਏ ਪੋਸਟ ਆਫਿਸ ਦੇ ਕੋਲੇ, ਦੇਖ ਸਕਦੇ ਹੋ post office Malerkotla post office, main head office.
ਮੂਹਰੇ ਆ ਰਿਹਾ ਜੀ ਸੁਨਿਆਰਾਂ ਵਾਲਾ ਬਾਜ਼ਾਰ।
ਹੁਣ ਰਾਈਟ
ਇੱਥੋਂ ਸ਼ੁਰੂ ਹੋ ਜਾਂਦਾ ਜੀ ਸੁਨਿਆਰਾਂ ਵਾਲਾ ਬਾਜ਼ਾਰ।
ਦੇਖੋ ਜੀ, ਦੇਖੋ ਜੀ ਕਿੰਨੀ ਭੀੜ ਆ ਜੀ।
ਕਿੱਧਰ ਨਹੀਂ ਆਣਾ ਰਾਈਟ?
ਦੇਖੋ ਜੀ ਕਿੰਨੀ ਭੀੜ ਆ। ਅਸੀਂ ਭੀੜ ਚ ਫਸੇ ਪਏ ਆ, ਵਿੱਚੋਂ ਨਿਕਲੇ ਜਾਂਦੇ ਆ ਅਸੀਂ।
ਤੇ ਹੋਰ ਕਿੱਧਰ ਨਹੀਂ ਆਣਾ ਆਪਾਂ ਹੁਣ?
ਉਹਨਾਂ ਸਾਈਡਾਂ ਤੇ ਇਹ ਸੁਨਿਆਰਾ ਬਾਜ਼ਾਰ ਆ। ਇਹਨੂੰ ਕਹਿੰਦੇ ਨੇ ਛੋਟਾ ਚੌਂਕ। ਹੌਲੀ ਰੱਖ,
ਜੀ।
ਵਾ ਹੌਲੀ ਹੌਲੀ। ਇਹ ਆ ਗਿਆ ਜੀ ਸਦਰ ਬਾਜ਼ਾਰ।
ਦਾਦਾ ਕਵਰ ਵੀ ਲੈਣੇ ਨੇ, ਕਵਰ ਵੀ ਲੈਣੇ ਨੇ ਦਾਦਾ ਜੀ ਬੁੱਕਾਂ ਦੇ।
ਹੈਂ? ਕਾਹਦੇ ਕਵਰ?
ਅੱਛਾ, ਓਕੇ ਓਕੇ, ਹੌਲੀ ਰੱਖੀਏ ਤੋਂ।
ਠੀਕ ਆ,
ਬਹੁਤ ਟ੍ਰੈਫਿਕ ਹੁੰਦਾ ਉਰੇ।
ਹਾਂ, ਕੁਛ ਥੋੜਾ ਜਿਹਾ ਆ ਗਈ ਹੈ ਨਾ ਦੁਕਾਨ ਵੀ।
ਤੂੰ ਹੀ ਰੱਖਣ ਲੱਗ
ਅੱਛਾ
ਹਾਂ, ਇਸ ਕਰਕੇ ਦੁਕਾਨ ਤੇ ਕਾਫੀ ਰਸ਼ ਹੁੰਦਾ। ਆ ਗਿਆ ਜੀ ਐਨ ਟ੍ਰੇਡਿੰਗ। ਆਏ ਜੈਨ
ਅੱਛਾ, ਜੈਨ ਟ੍ਰੇਡਰ।
ਆ ਹੈਗੇ ਜੀ ਜੈਨ ਟ੍ਰੇਡਰ। ਇੱਥੋਂ ਮਿਲਣਗੀਆਂ ਜੀ ਲੱਗਦੀਆਂ ਨੋਟਬੁੱਕ ਮਾਈਕਲ ਦੀਆਂ। ਕਾਫੀ ਰਸ਼ ਆ।
ਕਾਫੀ ਰਸ਼ ਲੱਗ ਰਿਹਾ ਉਰੇ।
ਹੂੰ ਆ ਬੁੱਕਸ ਲੈ ਲਈ ਆਪਣੇ, ਨੋਟਬੁੱਕ ਲੈ ਲਈਆਂ ਆਪਾਂ ਨੇ।
ਜੋ ਮਾਈਕਲ ਦੇ ਸਕੂਲ ਦੀਆਂ ਨੇ, ਦਾ ਟਾਊਨ
ਟਾਊਨ ਸਕੂਲ ਉੱਪਰ ਲਿਖਿਆ ਹੋਇਆ ਕੁਛ। ਹਾਂ, ਟਾਊਨ ਸਕੂਲ ਵੀ ਲਿਖਿਆ ਨਾ ਸ਼ਾਇਦ।
ਸ਼ਾਇਦ।
ਦਿਖਾਓ।
ਓਏ, ਹੋਰ ਹੋਰ ਨਹੀਂ ਬਣਾਉਣੀ?
ਚਲੋ ਆ ਜਾਓ, ਲਿਆ ਦਿਖਾ। ਹਾਂ ਬਈ ਚੱਲ, ਬਾਕੀ ਤੇਰੀਆਂ ਨਾ ਉਹ ਜਿਹੜੀਆਂ ਕਵਰ ਨੇ ਉਹ ਕਹਿੰਦੇ ਕੱਲ ਨੂੰ ਲੈ ਜਿਓ, ਠੀਕ ਹੈ?
ਅੱਜ ਆਏ ਨੀ
ਹਾਂ, ਨਹੀਂ ਹੈਗੇ, ਠੀਕ ਹੈ। ਚਲੋ
ਤਾਂ ਹੁਣ ਚਿਕਨ ਦੇ ਪਕੌੜੇ ਲੈਣੇ ਆ,
ਚਲਾ ਵੀ ਸਟਾਰਟ ਕਰ। ਹੈਂ,
ਕੀ ਲੈਣੇ?
ਚਿਕਨ ਦੇ ਪਕੌੜੇ।
ਆਓ ਕਾ ਆਪਾਂ ਕਲੀਨਿਕ ਤੇ ਚੱਲਦੇ ਹਾਂ ਪਹਿਲਾਂ,
ਕਲੀਨਿੰਗ
ਕੀ ਕਰਨਾ
ਉੱਥੇ ਜਾ ਕੇ ਮਿਲਣਗੇ ਬੇਟੇ, ਉੱਥੇ ਮਿਲਣਗੇ।
ਹੈ
ਚਲੋ ਇੱਧਰ ਨਿਕਲ ਚੱਲ ਸਾਹਮਣੇ ਨੂੰ। ਸਦਰ ਬਾਜ਼ਾਰ ਦੇ ਵਿੱਚ ਆ ਜੀ ਆਪਾਂ। ਆਹ ਹੈਗਾ ਆਪਣਾ ਬੁਲਟ। ਚੱਲ ਵੀ ਬੈਠ, ਬੈਗ ਵਗੈਰਾ।
ਦਾਦੇ? ਤੇ ਉਹ
ਬਾਜ਼ਾਰ ਦੇ ਵਿੱਚ ਰਸ਼ ਕਾਫੀ ਆ ਜੀ, ਸਿੰਗਲ ਰੋਡ ਆ, ਗੱਡੀ ਨਹੀਂ ਆ ਸਕਦੀ ਇੱਥੇ ਦੂਸਰੀ।
ਚਲੋ।
ਮਲੇਰਕੋਟਲਾ ਦੇ ਅੰਦਰ ਬੁਲਟ ਮੋਟਰਸਾਈਕਲ ਕਾਫੀ ਨੇ ਜੀ। ਹਰ ਬੰਦੇ ਕੋਲੇ, ਦੂਸਰੇ ਤੀਸਰੇ ਕੋਲੇ ਬੰਦੇ ਕੋਲ ਬੁਲਟ। ਆਹ ਦੇਖੋ, ਆ ਵੀ ਬੁਲਟ ਖੜਾ। ਲਗਭਗ ਬੁਲਟ ਮੋਟਰਸਾਈਕਲ ਕਾਫੀ ਆ ਮਲੇਰਕੋਟਲਾ ਦੇ ਅੰਦਰ।
ਬਹੁਤ ਟ੍ਰੈਫਿਕ ਆ
ਇਹ ਹੈਗਾ ਜੀ ਸਦਰ ਬਾਜ਼ਾਰ, ਮਲੇਰਕੋਟਲਾ, ਪੰਜਾਬ,
ਇੰਡੀਆ।
ਇੰਡੀਆ।
ਸਮੈਲ ਆ ਰਹੀ ਹੈ ਲੱਡੂਆਂ ਦੀ ਉਰੇ, ਲੱਡੂਆਂ ਦੀ ਸਮੈਲ ਆ ਰਹੀ ਹੈ, ਲੱਡੂਆਂ ਦੀ।
ਆਹ ਕਾਫੀ ਮਸ਼ਹੂਰ ਦੁਕਾਨ ਆ ਜੀ, ਬਹੁਤ ਦੇਰ ਦੀ ਦੁਕਾਨ ਆ ਇਹ।
ਮੇਰੇ ਬੇਟਾ ਦੇ ਫੇਵਰਟ ਲੱਡੂ ਨੇ। ਹੁਣ ਲੈਫਟ ਹੋ ਗਿਆ।
ਇਹ ਆ ਗਿਆ ਜੀ ਪਿੱਪਲ ਵਾਲਾ ਚੌਂਕ। ਇੱਥੇ ਪਿੱਪਲ ਆ ਜੀ, ਆਹ ਦੇਖੋ। ਤੇ ਇਸ ਤੋਂ ਸ਼ੁਰੂ ਹੋ ਜਾਂਦਾ ਜੀ ਲੋਹਾ ਬਾਜ਼ਾਰ।
ਦਾਦਾ ਆਪ ਹੀ
ਹੌਲੀ ਹੌਲੀ ਰੱਖੀ। ਆਹ ਦੇਖੋ ਲੋਹਾ ਬਾਜ਼ਾਰ ਦੀਆਂ ਦੁਕਾਨਾਂ। ਇੱਥੇ ਲੋਹੇ ਦੀਆਂ ਚੀਜ਼ਾਂ ਮਿਲਦੀਆਂ ਨੇ ਸਾਰੀਆਂ ਲਗਭਗ ਕਈਆਂ ਹੋਰ। ਆਹ ਦੇਖੋ ਸੰਗਲੀਆਂ ਵਗੈਰਾ। ਹੌਲੀ ਰੱਖੋ ਬੇਟੇ। ਇੱਥੋਂ ਦੇਖੋ ਭੱਠੀਆਂ ਪੁੱਠੀਆਂ ਆਹ ਦੇਖ ਸਕਦੇ ਹੋ ਤੁਸੀਂ।
ਕਿੱਥੋਂ ਲੈ ਦੀ ਆਪਾਂ ਭੱਠੀ ਰਾਮ ਨੂੰ ਕੀ ਗਾਜਰ ਦਾ ਜਲੇਲਾ।
ਇਹ ਹੈ ਜੀ ਲੋਹਾ ਬਾਜ਼ਾਰ ਮਲੇਰਕੋਟਲਾ, ਪੁਰਾਣਾ ਬਾਜ਼ਾਰ ਹੈ ਜੀ ਇਹ। ਹੁਣ ਤੁਸੀਂ ਦੇਖ ਸਕਦੇ ਹੋ ਕਾਫੀ ਡਿਵੈਲਪ ਹੋ ਚੁੱਕਿਆ ਪਹਿਲੇ ਨਾਲੋਂ।
ਹਾਂਜੀ, ਫੜੀ ਨਹੀਂ ਜਾਂਦੀ ਦਾਦਾ ਜੀ, ਫੜੀ ਨਹੀਂ ਜਾਂਦੀ।
ਹਾਂਜੀ, ਓਕੇ ਓਕੇ।
ਕੀ ਹੋ ਗਿਆ?
ਦੇਖੋ ਜੀ ਇਹ ਸਾਰਾ ਲੋਹਾ ਬਾਜ਼ਾਰ ਮਲੇਰਕੋਟਲਾ, ਦੋਨਾਂ ਸਾਈਡਾਂ ਦੇ ਉੱਤੇ ਲੋਹੇ ਦਾ ਹੀ ਕੰਮ ਆ। ਕਾਫੀ ਦੁਕਾਨਾਂ ਬੰਦ ਨੇ ਜੀ ਵਿੱਚ ਅਜੇ, ਦੇਖ ਸਕਦੇ ਹੋ ਤੁਸੀਂ। ਇੱਥੇ ਕੜਾਹੀਆਂ ਹੋਰ ਬਾਕੀ ਬਰਤਨ ਵਗੈਰਾ ਮਿਲਦੇ ਨੇ, ਬਣਦੇ ਨੇ ਇੱਥੇ। ਹੌਲੀ ਰੱਖ ਬੇਟੇ।
ਦਾਦਾ ਉੱਥੋਂ ਆਪਾਂ ਉੱਥੋਂ ਲਈ ਦੀ ਆ ਨਾ।
ਇਹ ਵੀ ਦੇਖੋ ਜੀ ਲੋਹਾ ਬਾਜ਼ਾਰ ਮਲੇਰਕੋਟਲਾ। ਹੌਲੀ ਹੌਲੀ ਬੇਟੇ, ਆਰਾਮ ਨਾਲ ਦੇਖ ਕੇ ਚੱਲ। ਆ ਵੀ ਸਾਰੀਆਂ ਲੋਹੇ ਦੀਆਂ ਦੁਕਾਨਾਂ ਨੇ ਇੱਥੇ, ਮਾਮ ਜਿਸਤਾ ਵਗੈਰਾ ਮਿਲਦੇ ਨੇ, ਦੇਖੋ ਭੱਠੀਆਂ ਮਿਲਦੀਆਂ ਨੇ। ਇੱਧਰ ਦੇਖ ਸਕਦੇ ਹੋ ਦੂਜੀ ਸਾਈਡ ਤੇ ਵੀ ਪੇਟੀਆਂ ਮਿਲਦੀਆਂ ਨੇ ਇੱਥੋਂ, ਪੇਟੀਆਂ ਗਾਹਾਂ ਅੱਗੇ ਆਪਣੇ ਦੂਸਰੇ ਅਲਮਾਰੀਆਂ।
ਅੰਕਲ ਅੰਕਲ ਨੂੰ
ਕਣਕ ਪਾਉਣ ਵਾਲੇ ਡਰਮ ਆਹ ਦੇਖੋ ਨਵੇਂ ਸਟਾਈਲ ਦੇ ਬਣਾਉਣੇ ਸ਼ੁਰੂ ਕਰ ਦਿੱਤੇ। ਹੌਲੀ ਰੱਖ। ਇੱਧਰ ਦੇਖ ਸਕਦੇ ਹੋ, ਦੇਖੋ ਜੀ ਪੇਟੀਆਂ, ਪੇਟੀਆਂ ਤੇ ਨਾਲ ਅਲਮਾਰੀਆਂ ਵਗੈਰਾ
ਦਾਦਾ ਜੀ, ਦਾਦਾ ਜੀ,
ਲੋਹੇ ਦੀਆਂ,
ਲੋਹੇ ਦੀਆਂ। ਦੇਖੋ ਸਮਾਨ
ਦਾਦਾ ਜੀ, ਦਾਦਾ ਜੀ, ਦਾਦਾ ਜੀ, ਦਾਦਾ ਜੀ, ਅਸੀਂ ਸਵੇਰੇ ਅਸੀਂ ਬੱਸ 'ਚ ਗਏ ਸੀ ਸਕੂਲ।
ਇੱਧਰਲੀ ਸਾਈਡ ਤੇ ਵੀ ਦੇਖ ਸਕਦੇ ਹੋ। ਹਾਂਜੀ ਪੁੱਤ, ਹੌਲੀ ਰੱਖ ਪੁੱਤ। ਅੱਛਾ, ਓਕੇ ਓਕੇ।
ਹਾਂ, ਮਜ਼ਾ ਆਇਆ।
ਆ ਦੇਖੋ ਜੀ ਇੱਥੇ ਵੀ ਪੇਟੀਆਂ, ਟਰੰਕ ਤੇ ਖਾਸ ਕਰਕੇ ਇੱਥੇ ਬਣਦਾ ਸਮਾਨ ਇਦਾਂ ਦਾ।
ਕਲੇਜੀਆਂ
ਸਾਹਮਣੇ ਦੇਖੋ ਤੁਸੀਂ ਡਰਮ, ਨਵੇਂ ਸਟਾਈਲ ਵਾਲੇ ਡਰਮ। ਪੁਰਾਣੇ ਡਰਮ ਜਿਹੜੇ ਸੀ ਉਹ ਤਾਂ ਖਤਮ ਹੁੰਦੇ ਜਾ ਰਹੇ ਨੇ।
ਉਹ ਪਿਆ
ਆਹ ਦੇਖੋ ਨਵਾਂ ਡਰਮ ਆ ਆ ਗਿਆ ਜੀ, ਇਸਲਾਮੀਆ ਬੁਆਏ ਸਕੂਲ। ਇਹਦੀ ਵੀ ਉਸਾਰੀ ਹੋ ਰਹੀ ਹੈ ਨਵੇਂ ਸਿਰੇ ਤੋਂ, ਕਿਉਂਕਿ ਬਿਲਡਿੰਗ ਕਾਫੀ ਖਸਤਾ ਹੋ ਚੁੱਕੀ ਸੀ, ਪੁਰਾਣੀ ਹੋ ਚੁੱਕੀ ਸੀ।
ਪੁਰਾਣੀ
ਦੇਖ ਸਕਦੇ ਹੋ
ਸਕੂਲ ਤਿਆਰ ਕਰ ਰਹੇ ਆ।
ਜੀ ਹਾਰਡਵੇਅਰ ਵਗੈਰਾ ਦੀਆਂ ਦੁਕਾਨਾਂ। ਅਜ਼ਾਨ ਹੋ ਰਹੀ ਹੈ ਜੀ, ਦੇਖ ਸਕਦੇ ਹੋ ਤੁਸੀਂ ਮਸਜਿਦ ਦੇ ਵਿੱਚ।
ਅਸਰ ਟਾਈਮ ਹੋ ਗਿਆ, ਅਸਰ ਅਸਰ ਬੋਲਦੇ ਆ ਟਾਈਮ ਇਹਨੂੰ, ਅਸਰ ਕਹਿੰਦੇ ਅਸਰ। ਇਹਦੇ ਚਿਕਨ ਦੇ ਪਕੌੜੇ ਕਿੱਥੇ ਲਾਉਣੇ ਆ?
ਅੱਗੇ ਆਪਾਂ ਦੁਬਾਰੇ ਆ ਗਏ ਜੀ ਕੇਲੋਂ ਗੇਟ, ਕੇਲੋਂ ਗੇਟ ਮਲੇਰਕੋਟਲਾ।
ਹੁਣ ਸਿੱਧਾ ਨਾ ਕਰੀਆ
ਸਾਹਮਣੇ ਨੂੰ ਜਾ ਰਿਹਾ ਜੀ ਸੱਠਾ ਬਾਜ਼ਾਰ ਨੂੰ ਰਸਤਾ। ਇਹ ਹੈਗਾ ਜੀ ਕੇਲੋਂ ਗੇਟ ਵੀ ਕਹਿੰਦੇ ਇਹਨੂੰ, ਸਰਵਾਨੀ ਗੇਟ ਵੀ ਕਹਿੰਦੇ ਨੇ, ਸ਼ੇਰਵਾਨੀ ਗੇਟ। ਚਲੋ ਇੱਧਰ ਇੱਧਰ ਚੱਲ, ਇੱਧਰ ਇੱਧਰ।
ਰੋਕ ਲੈ। ਦਾਦਾ, ਕਿੱਥੋਂ ਮਿਲਣਗੇ?
ਇਹ ਆ ਗਿਆ ਜੀ ਆਪਾਂ ਹੁਣ ਮੋਰੇ ਬ੍ਰਿਜ, ਰਾਏਕੋਟ ਰੋਡ।
ਸਬਰ ਕਰ ਲੈ ਤੂੰ। ਰਾਏਕੋਟ ਰੋਡ, ਜੇ ਰਾਏਕੋਟ ਨਹੀਂ ਆਂਦਾ ਸੰਗਾਲਾ ਸੰਗਾਲਿਆ ਪੁਲਿਸ ਮਾਮੇ ਖੜੇ ਨੇ ਮਾਮੇ।
ਉਹ ਵੀ ਦੇਖ ਸਕਦੇ ਹੋ। ਹੌਲੀ ਰੱਖ ਬੇਟੇ। ਇਹ ਬੋਲ ਨਹਿਰੂ ਮਾਰਕੀਟ ਆ ਗਈ ਜੀ। ਆ ਜੀ ਬ੍ਰਿਜ ਜਿਹੜਾ ਰਾਏਕੋਟ ਰੋਡ ਨੂੰ ਰਾਏਕੋਟ ਜਾ ਰਿਹਾ।
ਆਓ ਮਾਈਕਲ, ਡਿਫੈਂਡਰ ਹੈ ਨਹੀਂ ਡਿਫੈਂਡਰ
ਹਾਂ, ਕਿੱਥੇ ਕਿੱਥੇ ਆ?
ਸੌਰੀ ਫੋਰਚੂਨਰ ਆ।
ਆ ਹੈਗਾ ਜੀ ਇਸਲਾਮੀਆ ਗਰਲ ਸਕੂਲ।
ਲਾਮੀਆਂ ਉਹ ਕਰ ਲੈ
ਆ ਬਿਲਡਿੰਗ ਹੈ ਜੀ ਸਾਹਮਣੇ, ਦੇਖ ਸਕਦੇ ਹੋ ਤੁਸੀਂ। ਅੰਦਰੋਂ ਦੇਖਣ ਵਾਲੇ ਲਈ ਕਾਫੀ ਵਧੀਆ ਆ।
ਆ। ਖਾਨ ਆ ਗਿਆ ਕੋਈ।
ਦੋਸਤੋ, ਆਪਾਂ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਵੀਡੀਓ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਕਿ ਕੋਲ ਤੁਹਾਡੇ ਕੋਲ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ।
ਤੇ ਜ਼ਰੂਰ ਕਰਿਓ। ਆ ਸਕੇ।
ਚੱਲਦੇ ਹਾਂ ਜੀ, ਸਤਿ ਸ਼੍ਰੀ ਅਕਾਲ, ਗੁੱਡ ਬਾਏ।
ਹੈਲੋ ਗਾਇਸ, ਅੱਜ ਦੇ ਵਲੌਗ ਚ ਅੰਚੀ ਆਏ ਆ ਟੱਬ ਲੈਣ। ਅੰਚੀ ਜਾ ਰਹੇ ਆ।
ਇਹ ਅੰਗਰੇਜ਼ੀ ਥੋੜੀ ਹੈ।
ਅੰਚੀ ਜਾ ਰਹੇ ਆ ਚਿਕਨ ਦੇ ਪਕੌੜੇ ਲੈਣ। ਚਲੋ ਜੀ ਚੱਲੀਏ। ਵੀਡੀਓ ਲਾਈਕ ਕਰਨਾ ਜ਼ਰੂਰ ਤੇ ਸ਼ੇਅਰ ਕਰਨਾ।
ਸਬਸਕ੍ਰਾਈਬ ਕਰ।
ਹਾਂ।
ਅੱਜ ਦੇ ਵਲੌਗ ਚ ਇਹਦੇ ਚੈਨਲ ਆਏ। ਬਾਏ।